ਆਂਹਦੇ ਸੀ ਦਹਿਸ਼ਤ ਦਾ ਮਾਹੌਲ ਹੈ ਵੀ ਪੰਜਾਬ 'ਚ ਜਾਈਏ ਨਾ ਜਾਈਏ, ਵਪਾਰੀ ਲੋਕ ਬਹੁਤ ਘੱਟ ਆ ਰਹੇ ਨੇ, ਵਪਾਰ ਪਹਿਲੋਂ ਨਹੀਂ ਹੋ ਰਿਹਾ। ਔਰ ਜਿਸ ਤਰੀਕੇ ਦੇ ਨਾਲ ਕਲੈਕਟਰ ਰੇਟ ਸਰਕਾਰ ਨੇ ਵਧਾਏ ਨੇ, ਉਹ ਬਹੁਤ ਜ਼ਿਆਦਾ ਵਧਾਏ ਨੇ। ਇਸ ਟਾਈਮ ਕਲੈਕਟਰ ਰੇਟ ਵਧਾਉਣ ਦੀ ਜ਼ਰੂਰਤ ਨਹੀਂ ਸੀ ਹੈਗੀ। ਵਪਾਰ ਪਹਿਲੋਂ ਹੀ ਹੈ ਨਹੀਂ, ਪ੍ਰਾਪਰਟੀਆਂ ਪਹਿਲੋਂ ਵਿਕਦੀਆਂ ਨਹੀਂ ਪਈਆਂ, ਲੋਕ ਵਿਹਲੇ ਬੈਠੇ ਨੇ ਔਰ ਕਿਸੇ ਜਗ੍ਹਾ ਤੇ ਓਨਾ ਰੇਟ ਹੀ ਹੈ ਨਹੀਂ ਜਿੰਨੇ ਇਹਨਾਂ ਨੇ ਕਲੈਕਟਰ ਰੇਟ ਕਰਤੇ ਨੇ। ਜੇ 10,000 ਰੁਪਈਆ ਉੱਥੇ ਗਜ ਦਾ ਰੇਟ ਹੈ, ਤੇ ਉੱਥੇ ਕਲੈਕਟਰ ਰੇਟ 15,000 ਰੁਪਈਆ। ਰੇਟ ਵਧਾ ਕੇ ਜਿਹੜਾ ਵਪਾਰ ਬਿਲਕੁਲ ਠੱਪ ਹੋ ਚੁੱਕਾ ਹੈ। ਹੁਣ ਤੇ ਕੋਈ ਨਾ ਕੋਈ, ਦੇਖੋ, ਵੇਚਣ ਵਾਲੇ ਨੇ ਜ਼ਮੀਨ, ਜਿਹੜਾ ਵੇਚਣ ਜਾਂਦਾ ਉਹਦੀ ਵਿਕਦੀ ਨਹੀਂ, ਲੈਣ ਜਿਹੜਾ ਜਾਂਦਾ ਉਹਨੂੰ ਮਿਲਦੀ ਨਹੀਂ। ਲੈ ਕੇ ਰੇਟ ਜਿਸ ਹਿਸਾਬ ਨਾਲ ਵਧੇ ਨੇ, ਵਪਾਰ ਨੂੰ ਬਿਲਕੁਲ ਠੱਪ ਹੀ ਕਰਤਾ ਹੈ। ਗੁਜਰਾਤ ਵਿੱਚ ਜਾ ਕੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਿੰਦਾ ਪਤਾ ਨਹੀਂ 50-50 ਹਜ਼ਾਰ ਰੁਪਈਆ ਮੈਂ ਵੰਡ ਕੇ ਆਇਆ। ਦੱਸੋ ਜੀ, ਕਿਹੜੇ ਜ਼ਿਮੀਂਦਾਰਾਂ ਨੂੰ 50-50 ਹਜ਼ਾਰ ਵੰਡ ਕੇ ਗਿਆ? ਸੈਂਟਰ ਦੇ ਪੈਸੇ ਆਏ ਨੇ, ਸੈਂਟਰ ਨੇ ਪੈਸੇ ਦੇ ਕੇ ਗਏ ਨੇ, ਦੇ ਸੈਂਟਰ ਹੈ ਇਹ ਨਾ ਆਪਣਾ। ਝੂਠ ਬੋਲ ਰਹੇ ਨੇ, ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਗੁੰਮਰਾਹ ਕਰਕੇ ਮਤਲਬ ਦੁਬਾਰਾ ਸਰਕਾਰ ਬਣਾਉਣਾ ਚਾਹੁੰਦੇ ਨੇ। ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਰਹੀਆਂ ਨੇ। ਤਰਨ ਤਾਰਨ ਦੇ ਵਿੱਚ ਤੁਸੀਂ ਦੇਖ ਲੈਣਾ ਇਹਨਾਂ ਦਾ ਕੀ ਹਾਲ ਹੁੰਦਾ। ਭਾਈ ਐਨਓਸੀ ਨਹੀਂ ਦਿੰਦੇ। ਪਿਛਲੇ ਦੇਖੋ 2-3 ਸਾਲ ਦੇ ਇਹਨਾਂ ਨੇ ਐਨਓਸੀ ਬੰਦ ਕਰਤੀ। ਕਦੀ ਖੋਲ੍ਹ ਦਿੰਦੇ ਨੇ, ਕਦੀ ਬੰਦ ਕਰ ਦਿੰਦੇ ਨੇ। ਅੱਛਾ, ਇਹਨਾਂ ਦਾ ਇਹ ਨਹੀਂ ਪਤਾ ਲੱਗ ਰਿਹਾ ਬੰਦ ਇਹਨਾਂ ਨੇ ਕਦੋਂ ਕਰਤੀ ਹੈ, ਇਹ ਨਹੀਂ ਪਤਾ ਲੱਗਦਾ ਖੋਲ੍ਹ ਕਦੋਂ ਦਿੱਤੀ ਹੈ। ਆਂਦੇ ਨੇ, ਝੂਠ ਬੋਲ ਜਾਂਦੇ ਨੇ, ਐਨਓਸੀ ਖੋਲ੍ਹਤੀ। ਜਿਹੜੇ ਵੀ ਇਹਨਾਂ ਨੇ ਜਿੰਨੇ ਵੀ ਵਾਅਦੇ ਕੀਤੇ ਸੀ ਨਾ ਜੀ, ਮੈਨੂੰ ਇੱਕ ਵੀ ਵਾਅਦਾ ਦੱਸ ਦਿਓ ਇਹਨਾਂ ਨੇ ਪੂਰਾ ਕੀਤਾ ਹੋਵੇ। ਉਹ ਯਾਰ, ਇਹ ਤੇ ਬੱਚਿਆਂ ਦੀਆਂ ਕਸਮਾਂ ਖਾਧੀਆਂ ਇਹਨਾਂ ਨੇ ਵੀ ਅਸੀਂ ਕਿਸੇ ਪਾਰਟੀ ਨਾਲ ਗੱਠਜੋੜ ਨਹੀਂ ਕਰਾਂਗੇ। ਤੇ ਅੱਜ ਦੇਖੋ, ਜਦੋਂ ਸਰਕਾਰ ਬਣਾਉਣ ਦਾ ਟਾਈਮ ਤਾਂ ਸਭ ਤੋਂ ਪਹਿਲਾਂ ਕਾਂਗਰਸ, ਜਿਹਨੂੰ ਕੋਸਦੇ ਰਹੇ, ਜਿਨ੍ਹਾਂ ਦੀਆਂ ਮਤਲਬ ਇਹ ਜਿਹੜੇ ਉਹਨਾਂ ਦੇ ਨਾਂ ਬਣਾਏ ਸੀ ਉਹਨਾਂ ਦੇ, ਫਲਾਣਾ ਕਰਪਟ ਹੈ, ਫਲਾਣਾ ਚੋਰ ਹੈ, ਫਲਾਣਾ ਚੋਰ ਹੈ, ਕੇਜਰੀਵਾਲ ਬੋਲਦਾ ਸੀ। ਤੇ ਅੱਜ ਉਹਨਾਂ ਨੂੰ ਨਾਲ ਲੈ ਕੇ ਸਰਕਾਰਾਂ ਬਣਾਈਆਂ ਨੇ। ਪ੍ਰਚਾਰ ਦੇ ਸਿਰ ਤੇ ਜਿੰਦੇ ਪਏ ਨੇ। ਜਿਹੜਾ ਪੈਸਾ ਸਾਡਾ ਕਰਜ਼ੇ ਦੇ ਪੈਸਾ ਲੈ ਕੇ, ਕਰਜ਼ੇ 'ਚ ਅੱਜ ਦੇਖੋ ਡਬਲ ਡਬਲ ਕਰਜ਼ਾ ਹੋ ਗਿਆ। ਜਿੰਨਾ ਕਰਜ਼ਾ ਇਹਨਾਂ ਦੀ ਸਰਕਾਰ ਤੋਂ ਆਉਣ ਤੋਂ ਪਹਿਲੋਂ ਸੀ ਤੇ ਉਹਦੇ ਨਾਲੋਂ ਡਬਲ ਦੇ ਨੇੜੇ ਪਹੁੰਚ ਗਿਆ। ਤੇ ਜੇ ਇਹਨਾਂ ਕੋਲ ਹੈਗਾ ਸੀ ਵੀ ਅਸੀਂ ਵੀ ਪੁਰਾਣੇ ਹਿਸਾਬ ਲੈਣੇ ਨੇ, ਤੇ ਇਹਨਾਂ ਕੋਲ ਹਿਸਾਬ ਕੌਣ ਲਏਗਾ ਹੁਣ? ਇਹ ਹਿਸਾਬ ਕਿਹਨੂੰ ਦੇਣਗੇ? ਜਿਹੜਾ ਇਹਨਾਂ ਨੇ ਕਰਜ਼ਾ ਲਿਆ, ਕਿੱਥੇ ਲਾਇਆ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਮਨਦੀਪ ਸਿੰਘ ਔਲਖ ਤੇ ਤੁਸੀਂ ਵੇਖ ਰਹੇ ਹੋ Desh Duniya ਚੈਨਲ। ਜਿੱਦਾਂ ਕਿ ਪਿਛਲੇ ਦਿਨੀਂ ਪੰਜਾਬ ਸਰਕਾਰ ਵੱਲੋਂ ਕਲੈਕਟਰ ਰੇਟ ਦੇ ਵਿੱਚ ਵਾਧਾ ਕੀਤਾ ਗਿਆ ਵਾ 30 ਤੋਂ 40%। ਇਸ ਦੇ ਨਾਲ ਕਾਰੋਬਾਰ ਤੇ ਕੀ ਅਸਰ ਹੋਵੇਗਾ, ਕਿਸ ਨੂੰ ਫਾਇਦਾ ਹੋਵੇਗਾ ਤੇ ਕਿਸ ਨੂੰ ਨੁਕਸਾਨ ਹੋਵੇਗਾ, ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਬੀਜੇਪੀ ਦੇ ਸੀਨੀਅਰ ਆਗੂ ਗੁਰਦੇਵ ਸ਼ਰਮਾ ਦੇਬੀ ਜੀ ਦੇ ਪੰਜਾਬ ਦੇ ਕੈਸ਼ੀਅਰ। ਆਪਾਂ ਗੱਲਬਾਤ ਕਰਦੇ ਹਾਂ ਗੁਰਦੇਵ ਸ਼ਰਮਾ ਦੇਬੀ ਜੀ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਕਲੈਕਟਰ ਰੇਟ ਨੂੰ ਕਿੱਦਾਂ ਦੇਖਦੇ ਹੋ ਤੇ ਸਰ ਜੀ, ਕਲੈਕਟਰ ਰੇਟ ਕੀ ਹੈ, ਦਰਸ਼ਕਾਂ ਨੂੰ ਦੱਸੋ।
ਦੇਖੋ, ਮੈਂ ਸਭ ਤੋਂ ਪਹਿਲਾਂ ਤੇ ਇਹ ਗੱਲ ਕਰਾਂ, ਕਲੈਕਟਰ ਰੇਟ ਦੇ ਬਾਅਦ 'ਚ ਕਰਾਂਗਾ। ਅੱਜ ਜੋ ਪੰਜਾਬ ਦੇ ਹਾਲਾਤ ਹੋ ਚੁੱਕੇ ਨੇ, ਜਿਸ ਦੌਰ ਦੇ ਵਿੱਚ ਪੰਜਾਬ ਨਿਕਲਦਾ ਪਿਆ, ਆਪਾਂ ਸਾਰੇ ਜਾਣਦੇ ਹਾਂ। ਟੋਟਲੀ ਵਪਾਰ ਜਿਹੜੇ ਨੇ ਪਹਿਲੇ ਪੰਜਾਬ ਦੇ ਖਤਮ ਹੋ ਚੁੱਕੇ ਨੇ, ਕਿਉਂਕਿ ਪੰਜਾਬ ਦੇ ਵਿੱਚ ਬਾਹਰੋਂ ਕੋਈ ਵੀ ਵਪਾਰੀ ਹੈ ਜਿਹੜਾ, ਉਹ ਲੁਧਿਆਣੇ ਤੋਂ ਪੰਜਾਬ ਵਿੱਚ ਆਉਣ ਤੋਂ ਡਰਦਾ ਹੈ। ਅੱਜ ਕੱਲ੍ਹ ਦੇਖੋ ਸੀਜ਼ਨ ਹੈ ਹੌਜ਼ਰੀ ਦਾ, ਔਰ ਜਿਹੜੇ ਬਾਹਰੋਂ ਲੋਕ ਆਉਂਦੇ ਸੀ, ਦਹਿਸ਼ਤ ਦਾ ਮਾਹੌਲ ਹੈ ਵੀ ਪੰਜਾਬ ਵਿੱਚ ਜਾਈਏ ਨਾ ਜਾਈਏ, ਵਪਾਰੀ ਲੋਕ ਬਹੁਤ ਘੱਟ ਆ ਰਹੇ ਨੇ, ਵਪਾਰ ਪਹਿਲੋਂ ਨਹੀਂ ਹੋ ਰਿਹਾ। ਔਰ ਜਿਸ ਤਰੀਕੇ ਦੇ ਨਾਲ ਕਲੈਕਟਰ ਰੇਟ ਸਰਕਾਰ ਨੇ ਵਧਾਏ ਨੇ, ਉਹ ਬਹੁਤ ਜ਼ਿਆਦਾ ਵਧਾਏ ਨੇ। ਇਸ ਟਾਈਮ ਕਲੈਕਟਰ ਰੇਟ ਵਧਾਉਣ ਦੀ ਜ਼ਰੂਰਤ ਨਹੀਂ ਸੀ ਹੈਗੀ, ਕਿਉਂ ਕਿ ਵਪਾਰ ਜਿਹੜਾ ਵੇ, ਪ੍ਰਾਪਰਟੀ ਜਿਹੜੀ ਹੈ ਪਹਿਲੋਂ ਜਿਹੜੀ ਹੈ ਬਿਲਕੁਲ ਠੱਪ ਪਈ ਹੈ, ਕਦੀ ਐਨਓਸੀ ਨਹੀਂ ਮਿਲ ਰਹੀ। ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਇਹ ਪਬਲਿਕ ਨੂੰ ਲੁੱਟ ਖਸੁੱਟ ਕਰਨ ਕਰਕੇ ਕੋਈ ਨਾ ਕੋਈ ਨਵੇਂ ਤੋਂ ਨਵਾਂ ਕਾਨੂੰਨ ਬਣਾ ਕੇ ਵੀ ਲੋਕੀ ਪਰੇਸ਼ਾਨ ਕਿੱਦਾਂ ਹੋਣ, ਲੋਕੀ ਸਾਨੂੰ ਪੈਸੇ ਕਿੱਦਾਂ ਦੇ ਕੇ ਜਾਣ, ਉਹਨੂੰ ਉਸ ਨਜ਼ਰੀਏ ਦੇ ਨਾਲ ਜਿਹੜਾ ਵੇ ਇਹ ਕੰਮ ਕਰਦੀ ਪਈ ਹੈ। ਔਰ ਇਹ ਸਰਕਾਰ, ਤੁਸੀਂ ਪਿੱਛੇ ਦੇਖਿਆ ਹੋਵੇਗਾ, ਕਦੀ ਪੰਜਾਬ ਦੀ ਜ਼ਮੀਨਾਂ ਨੂੰ ਰਿਕਵਾਇਰ ਕਰਨ ਲੱਗ ਪੈਂਦੇ ਨੇ, ਕਦੀ ਕੋਈ ਨਾ ਕੋਈ ਮਾੜੇ ਤੋਂ ਮਾੜਾ ਕਾਨੂੰਨ ਲਿਆ ਕੇ ਵਪਾਰੀਆਂ ਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਨੇ ਵੀ ਡਰਾ ਕੇ ਇਹਨਾਂ ਕੋਲ ਪੈਸਾ ਲਿਆ ਜਾਵੇ। ਔਰ ਉਸੇ ਤਰੀਕੇ ਨਾਲ ਕਲੈਕਟਰ ਰੇਟ ਨੇ ਹੁਣ। ਵਪਾਰ ਪਹਿਲੋਂ ਹੈ ਨਹੀਂ, ਪ੍ਰਾਪਰਟੀਆਂ ਪਹਿਲੋਂ ਵਿਕਦੀਆਂ ਨਹੀਂ ਪਈਆਂ, ਲੋਕ ਵਿਹਲੇ ਬੈਠੇ ਨੇ ਔਰ ਕਿਸੇ ਜਗ੍ਹਾ ਤੇ ਓਨਾ ਰੇਟ ਹੀ ਹੈ ਨਹੀਂ ਜਿੰਨਾ ਇਹਨਾਂ ਨੇ ਕਲੈਕਟਰ ਰੇਟ ਕਰਦੇ ਨੇ। ਜੇ 10,000 ਰੁਪਈਆ ਉੱਥੇ ਗਜ ਦਾ ਰੇਟ ਹੈ, ਤੇ ਉੱਥੇ ਕਲੈਕਟਰ ਰੇਟ 15,000 ਰੁਪਈਆ। ਮਤਲਬ ਇਹ ਆਮ ਆਦਮੀ ਪਾਰਟੀ ਇਹ ਦੇਖ ਰਹੀ ਹੈ ਵੀ ਇੱਕ ਸਾਲ ਰਹਿ ਗਿਆ ਹੈ ਤੇ ਲੁੱਟ ਖਸੁੱਟ ਕੀਤੀ ਜਾਵੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਤੇ ਲੁੱਟਣ ਤੇ ਲੱਗੇ ਹੋਏ ਨੇ ਬਿਲਕੁਲ। ਇਹ ਕਲੈਕਟਰ ਰੇਟ ਜਿਹੜਾ ਇਹਨਾਂ ਨੇ ਵਧਾਏ ਨੇ 30-30, 25-25%, 40-40%, ਇਹ ਬਿਲਕੁਲ ਪਬਲਿਕ ਨਾਲ ਧੱਕਾ ਹੈ, ਪੰਜਾਬ ਨਾਲ ਧੱਕਾ ਹੈ। ਇਹਦੇ ਬਾਰੇ ਨੂੰ ਦੁਬਾਰਾ ਵਿਚਾਰ ਕਰਨਾ ਚਾਹੀਦਾ ਹੈ, ਕਿਉਂ ਕਿ ਵਪਾਰ ਮੈਂ ਦੇਖਿਆ ਪ੍ਰਾਪਰਟੀ ਦਾ ਬਿਲਕੁਲ ਹੀ ਠੱਪ ਹੋ ਗਿਆ। ਇੱਥੇ ਬਹੁਤ ਸਾਰੇ ਲੋਕ ਵੇਚਣ ਵਾਲੇ ਵੀ ਆਉਂਦੇ ਨੇ, ਲੈਣ ਵਾਲੇ ਵੀ ਆਉਂਦੇ ਨੇ, ਆ ਕੇ ਬਹੁਤ ਉਹਨਾਂ ਦੇ ਮਤਲਬ ਗਿਲਾ ਹੈ ਚੀਜ਼ ਦਾ ਕਿ ਕਾਰੋਬਾਰ ਸਾਡੇ ਪਹਿਲੋਂ ਠੱਪ ਸੀ ਤੇ ਔਰ ਕਲੈਕਟਰ ਰੇਟ ਵਧਾ ਕੇ ਸਰਕਾਰ ਨੇ ਜੋ ਇਸ ਟਾਈਮ ਪੰਜਾਬ ਦੇ ਵਿੱਚ ਜਿਹੜੇ ਵਪਾਰ ਹੈ, ਉਹਦਾ ਬੇੜਾ ਗਰਕ ਕਰਕੇ ਰੱਖਤਾ।
ਜਿਹੜਾ ਕੋਈ ਜਿਸ ਤਰ੍ਹਾਂ ਤੁਸੀਂ ਕਹਿੰਦੇ ਵੇਚਣ ਵਾਲੇ ਵੀ ਆਂਦੇ ਤੇ ਲੈਣ ਵਾਲੇ, ਜਿਹੜਾ ਤਾਂ ਬੰਦਾ ਕੋਈ ਜ਼ਮੀਨ ਵੇਚ ਰਿਹਾ ਵਾ, ਉਸ ਨੂੰ ਤਾਂ ਬੈਨੀਫਿਟ ਹੋਏਗਾ, ਜਿਹੜਾ ਖਰੀਦ ਰਿਹਾ ਉਸ ਨੂੰ ਨੁਕਸਾਨ ਹੋਏਗਾ। ਅਗਰ ਜਿਹਨੂੰ ਬੈਨੀਫਿਟ ਹੋ ਰਿਹਾ, ਉਹ ਵੀ ਵੇਚ ਕੇ ਅੱਗੇ ਕਿਤੇ ਨਾ ਕਿਤੇ ਦਾ ਕੋਈ ਨਾ ਕੋਈ ਪਲਾਟ ਜਾਂ ਜ਼ਮੀਨ ਲਏਗਾ ਨਾ। ਕੀ ਕਹਿਣਾ ਸਰ ਜੀ, ਇਸ ਦੇ ਨਾਲ ਕਿੰਨਾ ਕੁ ਜੇਬਾਂ ਤੇ ਕਿੰਨਾ ਕੁ ਅਸਰ ਹੋਏਗਾ? ਨਾਲੇ ਦੂਸਰੇ ਨੰਬਰ ਤੇ ਸਰ, ਸਰਕਾਰ ਦਾ ਕਹਿਣਾ ਤਾਂ ਇਹ ਕਲੈਕਟਰ ਰੇਟ ਵਧਾਉਣ ਦਾ ਕਾਰਨ ਸਿਰਫ ਇਹ ਹੈ ਕਿ ਜਿਹੜਾ ਕਰਪਸ਼ਨ ਤੇ ਠੱਲ ਪਾਈ ਜਾ ਸਕੇ, ਕਾਲੀ ਕਮਾਈ ਤੇ ਠੱਲ ਪਾਈ ਜਾ ਸਕੇ।
ਨਹੀਂ, ਕਲੈਕਟਰ ਰੇਟ ਵਧਾ ਕੇ ਇਹ ਕਰਪਸ਼ਨ ਦੀ ਠੱਲ ਕਿੱਦਾਂ ਪਾ ਦੇਣਗੇ?
ਜਿਹਦਾ ਮਨ ਮੁਤਾਬਿਕ ਜਿਹੜੇ ਰੇਟ ਲੱਗਦੇ ਨੇ, ਜਿਸ ਤਰ੍ਹਾਂ ਉਸ ਹਿਸਾਬ ਦੇ ਨਾਲ ਵੀ ਕਲੈਕਟਰ ਰੇਟ ਦੇ ਹਿਸਾਬ ਨਾਲ ਰੇਟ ਲੱਗਣਗੇ।
ਗਵਰਨਮੈਂਟ ਨੇ ਇੱਕ ਰੇਟ ਤੈਅ ਪਹਿਲੋਂ ਕੀਤੇ ਹੋਏ ਸੀ, ਉਹਦੇ ਰੇਟ ਵਧਾਏ ਨੇ। ਇਹਦੇ ਨਾਲ ਦੇਖੋ, ਅੱਜ ਕਿਸੇ ਵੀ ਇਹਨਾਂ ਦੇ ਪਟਵਾਰਖਾਨੇ ਚਲੇ ਜਾਓ, ਲੁੱਟ ਖਸੁੱਟ ਹੈ। ਤਹਿਸੀਲਦਾਰ ਚਲੇ ਜਾਓ, ਲੁੱਟ ਖਸੁੱਟ ਹੈ। ਔਰ ਸ਼ਰੇਆਮ ਅਫਸਰ ਇਹ ਗੱਲ ਕਹਿੰਦੇ ਨੇ ਜੀ ਅਸੀਂ ਐਮਐਲਏ ਨੂੰ ਪੈਸੇ ਦਿੰਦੇ ਹਾਂ, ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਪੈਸੇ ਦਿੰਦੇ ਆ। ਤੁਸੀਂ ਜਿਸ ਮਰਜ਼ੀ ਤਹਿਸੀਲਦਾਰ ਦੇ ਕੋਲ ਚਲੇ ਜਾਓ, ਤੁਹਾਨੂੰ ਹਰ ਜਗ੍ਹਾ ਜਦੋਂ ਜਾ ਕੇ ਤੁਸੀਂ ਗੱਲ ਕਰੋਗੇ, ਕਹਿਣਗੇ ਅਸੀਂ ਕੀ ਕਰੀਏ। ਜਿਹੜੀ ਕਰਪਸ਼ਨ ਹੋ ਰਹੀ ਹੈ, ਉਹ ਇਸ ਟਾਈਮ 75% ਤੇ ਇਹਨਾਂ ਆਮ ਆਦਮੀ ਦੇ ਜਿਹੜੇ ਐਮਐਲਏ ਨੇ, ਉਹ ਸਾਡੇ ਕੋਲ ਪੈਸਾ ਲੈ ਰਹੇ ਨੇ। ਕੋਈ ਨਾ ਕੋਈ ਬਹਾਨਾ ਪਾ ਕੇ, ਕਿਸੇ ਦੇ ਕੋਈ ਪੇਪਰ ਗਲਤ ਨੇ, ਕੋਈ ਕਿਸੇ ਦਾ ਇਦਾਂ ਹੈ, ਕਿਸੇ ਦਾ ਕੋਈ ਨਾ ਕੋਈ ਬਹਾਨਾ ਪਾ ਕੇ ਲੋਕਾਂ ਕੋਲ ਪੈਸੇ ਲੈ ਲੈ ਕੇ ਰਜਿਸਟਰੀਆਂ ਕਰਾਈਆਂ ਗਈਆਂ। ਔਰ ਪਰ ਜਦ ਜਿਹੜੇ ਨਾ ਰੇਟ ਵਧਾਏ ਨੇ, ਇਹ ਇਸ ਟਾਈਮ ਰੇਟ ਵਧਾਉਣ ਦਾ ਬਿਲਕੁਲ ਇਹਨਾਂ ਨੂੰ ਨਹੀਂ ਸੀ ਚਾਹੀਦਾ ਕਿ ਵਪਾਰ ਪਹਿਲੋਂ ਹੀ ਹੈ ਨਹੀਂ ਔਰ ਰੇਟ ਵਧਾ ਕੇ ਜਿਹੜਾ ਵਪਾਰ ਬਿਲਕੁਲ ਠੱਪ ਹੋ ਚੁੱਕਾ ਹੈ। ਹੁਣ ਤੇ ਕੋਈ ਨਾ ਕੋਈ ਦੇਖੋ, ਵੇਚਣ ਵਾਲੇ ਨੇ ਜ਼ਮੀਨ ਜਿਹੜਾ ਵੇਚਣ ਜਾਂਦਾ ਉਹਦੀ ਵਿਕਦੀ ਨਹੀਂ, ਲੈਣ ਜਿਹੜਾ ਜਾਂਦਾ ਉਹਨੂੰ ਮਿਲਦੀ ਨਹੀਂ। ਲੈ ਕੇ ਰੇਟ ਜਿਸ ਹਿਸਾਬ ਨਾਲ ਵਧੇ ਨੇ, ਵਪਾਰ ਨੂੰ ਬਿਲਕੁਲ ਠੱਪ ਹੀ ਕਰਤਾ ਹੈ।
ਈਜ਼ੀ ਰਜਿਸਟਰੀ ਬਾਰੇ ਕੀ ਕਹਿਣਾ ਸਰ ਜੀ? ਈਜ਼ੀ ਰਜਿਸਟਰੀ ਹੋ ਰਹੀ ਹੈ? ਤੇ ਐਨਓਸੀ ਦੀ ਗੱਲ ਕਰ ਲਈਏ, ਮਾਨ ਸਾਹਿਬ ਕਹਿੰਦੇ ਜੀ ਆਨਲਾਈਨ ਸਾਰੇ ਕੰਮ ਹੋਣਗੇ, ਆਨਲਾਈਨ ਹੋ ਰਿਹਾ ਸਰ ਕਿਸੇ ਦਾ ਕੰਮ?
ਤੁਸੀਂ ਦੱਸ ਦਿਓ, ਦੇਖੋ, ਅਸੀਂ ਚਲੋ ਇੱਕ ਹਲਕੇ ਦੇ ਵਿੱਚ ਕੰਮ ਕਰਨੇ ਆ, ਸ਼ਹਿਰ ਦੇ ਵਿੱਚ ਕੰਮ ਕਰਨੇ ਆ, ਤੁਸੀਂ ਤੇ ਸਾਰੇ ਪਾਸੇ ਜਾਂਦੇ ਹੋ। ਮੈਨੂੰ ਦੱਸ ਦਿਓ ਕਿਹੜੀ ਜਗ੍ਹਾ ਤੇ ਉੱਪਰ ਆਨਲਾਈਨ ਕੰਮ ਹੋ ਰਿਹਾ। ਆਨਲਾਈਨ ਮੈਨੂੰ ਕੋਈ ਇੱਕ ਨੰਬਰ ਦੱਸ ਦਿਓ, ਮੈਂ ਜਿਹੜੇ ਨੂੰ ਦਿੱਤੇ ਨੇ ਨੰਬਰ ਹੁਣ ਦੇਖ ਲੈਣੇ ਕਿਹੜੇ ਆਨਲਾਈਨ ਕੰਮ ਕਰਦੇ ਪਏ ਨੇ, ਕਿਹੜਾ ਟੈਲੀਫੋਨ ਚੁੱਕਦਾ ਪਿਆ। ਇਹ ਝੂਠੇ ਲੋਕ ਨੇ, ਝੂਠ ਬੋਲ ਕੇ ਇਹਨਾਂ ਨੇ ਸਰਕਾਰ ਬਣਾਈ ਹੈ ਔਰ ਝੂਠ ਦੇ ਨਾਲ ਹੀ ਇਹ ਜਿਹੜਾ ਵੇ ਅੱਜ ਇਹ ਪੰਜਾਬ ਨੂੰ ਚਲਾਉਣਾ ਚਾਹੁੰਦੇ ਨੇ। ਮੈਂ ਕੇਜਰੀਵਾਲ ਦਾ ਮੈਂ ਦੇਖ ਰਿਹਾ ਸੀ ਕੱਲ ਪਰਸੋਂ ਮੀਡੀਆ ਦੇ ਉੱਪਰ, ਉਹ ਕਹਿ ਰਿਹਾ ਸੀ ਉਹਦੇ ਚ ਗੁਜਰਾਤ ਵਿੱਚ ਜਾ ਕੇ, ਮੈਂ ਪੰਜਾਬ ਦੇ ਲੋਕਾਂ ਨੂੰ ਕਹਿੰਦਾ ਵੀ ਨਹੀਂ 50-50 ਹਜ਼ਾਰ ਰੁਪਈਆ ਮੈਂ ਵੰਡ ਕੇ ਆਇਆ। ਦੱਸੋ ਜੀ, ਕਿਹੜੇ ਜ਼ਿਮੀਂਦਾਰਾਂ ਨੂੰ 50-50 ਹਜ਼ਾਰ ਵੰਡ ਕੇ ਗਿਆ? ਸੈਂਟਰ ਦੇ ਪੈਸੇ ਆਏ ਨੇ, ਸੈਂਟਰ ਨੇ ਪੈਸੇ ਦੇ ਕੇ ਗਏ ਨੇ, ਦੇ ਸੈਂਟਰ ਹੈ ਇਹ ਨਾ ਆਪਣਾ। ਅੱਜ ਮੇਰੀਆਂ ਭੈਣਾਂ ਦੇਖੋ ਟੀਚਰ ਨੇ, ਉਹ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਜਦੋਂ ਆਪਣੀਆਂ ਨੌਕਰੀਆਂ ਮੰਗਦੇ ਨੇ ਜਾਂ ਤਨਖਾਹਾਂ ਬਾਰੇ ਜਾਂਦੇ ਨੇ, ਕਿਸ ਤਰੀਕੇ ਨਾਲ ਉਹਨਾਂ ਨੂੰ ਕੁੱਟਿਆ ਜਾਂਦਾ ਹੈ, ਘੜੀਸਿਆ ਜਾਂਦਾ ਹੈ, ਉਹ ਆਪਾਂ ਸਾਰੇ ਜਾਣਦੇ ਹਾਂ। ਜਿਹੜੇ ਜਦੋਂ ਸਰਕਾਰ ਨਹੀਂ ਸੀ ਬਣੀ, ਉਦੋਂ ਕਹਿੰਦੇ ਸਾਡੀਆਂ ਭੈਣਾਂ ਸਭ ਤੋਂ ਪਹਿਲਾਂ ਜਿਹੜੇ ਨੇ ਤੁਹਾਡੀਆਂ ਤਨਖਾਹਾਂ ਵਧਾਈਆਂ ਜਾਣਗੀਆਂ, ਤੁਹਾਡੀਆਂ ਨੌਕਰੀਆਂ ਪੱਕੀਆਂ ਕੀਤੀਆਂ ਜਾਣਗੀਆਂ। ਝੂਠੇ ਲਾਰੇ ਲਾ ਤੇ ਝੂਠੀਆਂ ਪੇਪਰ ਕੱਢਤੇ ਔਰ ਟੀਚਰ ਹੁਣ ਕਹਿ ਰਹੇ ਨੇ, ਦੱਸੋ ਸਾਨੂੰ ਕਿਹਨੂੰ ਪੱਕਾ ਕੀਤਾ ਹੈ? ਤੁਹਾਡੇ ਸਾਹਮਣੇ ਹੀ ਹੈ। ਇਹ ਝੂਠੇ ਲੋਕ ਨੇ, ਝੂਠ ਬੋਲ ਰਹੇ ਨੇ, ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਗੁੰਮਰਾਹ ਕਰਕੇ ਮਤਲਬ ਦੁਬਾਰਾ ਸਰਕਾਰ ਬਣਾਉਣਾ ਚਾਹੁੰਦੇ ਨੇ। ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਰਹੀਆਂ ਨੇ। ਤਰਨ ਤਾਰਨ ਦੇ ਵਿੱਚ ਤੁਸੀਂ ਦੇਖ ਲੈਣਾ ਇਹਨਾਂ ਦਾ ਕੀ ਹਾਲ ਹੁੰਦਾ। ਤਰਨ ਤਾਰਨ ਦੇ ਵਿੱਚ ਇਹਨਾਂ ਨੇ ਸਾਰੇ ਮਹਿਕਮੇ ਅੱਜ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਚਾਹੇ ਕੋਈ ਪੁਲਿਸ ਦਾ ਮਹਿਕਮਾ ਹੈ, ਚਾਹੇ ਕੋਈ ਹੋਰ, ਜਿੰਨੇ ਮਹਿਕਮੇ ਨੇ, ਸਾਰੇ ਮਹਿਕਮਿਆਂ ਨੂੰ ਕਹਿਤਾ ਵੀ ਜਾ ਕੇ ਪਿੰਡਾਂ ਚਲੇ ਜਾਓ, ਕਿਸੇ ਨੂੰ ਸਰਪੰਚਾਂ ਨੂੰ ਫੜੀ ਜਾਂਦੇ ਨੇ ਵੀ ਸਾਨੂੰ ਵੋਟਾਂ ਪਵਾਓ, ਧੱਕਾ ਕਰ ਰਹੇ ਨੇ। ਮੈਂ ਕੱਲ੍ਹ ਜਾ ਕੇ ਆਇਆ, ਉੱਥੇ ਲੋਕ ਕਹਿ ਰਹੇ ਨੇ ਜੀ ਸਾਡੇ ਘਰ ਆ ਕੇ ਬੈਠ ਜਾਂਦੇ ਨੇ, ਸਰਪੰਚਾਂ ਨੂੰ ਧਮਕੀਆਂ ਮਿਲ ਰਹੀਆਂ ਨੇ, ਲੋਕਾਂ ਨੂੰ ਧਮਕੀਆਂ ਮਿਲ ਰਹੀਆਂ ਨੇ, ਵਪਾਰੀਆਂ ਨੂੰ ਧਮਕੀਆਂ ਮਿਲ ਰਹੀਆਂ ਨੇ, ਕਿਸੇ ਨੂੰ ਕੋਈ ਜੀਐਸਟੀ ਤੱਕ ਧਮਕੀ ਦੇ ਰਿਹਾ, ਕਿਸੇ ਨੂੰ ਕੋਈ ਨਾ ਕੋਈ ਧਮਕੀ ਜਿਹੜੀ ਹੈ ਹਰ ਵਪਾਰੀ ਨੂੰ ਪਹੁੰਚ ਰਹੀ ਹੈ, ਸਾਨੂੰ ਵੋਟਾਂ ਪਾਓ, ਨਹੀਂ ਤੁਹਾਡਾ ਇਹ ਕਰ ਦਿਆਂਗੇ, ਤੁਹਾਡਾ ਉਹ ਕਰ ਦਿਆਂਗੇ। ਅੱਜ ਤਰਨ ਤਾਰਨ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ, ਡਰੇ ਹੋਏ ਨੇ ਲੋਕ।
ਲੋਕ, ਠੀਕ ਹੈ ਜੀ।
ਔਰ ਦੇਖੋ, ਡਰੇ ਹੋਏ ਨੇ, ਇੱਕ ਸਾਲ ਰਹਿ ਗਿਆ ਸਰਕਾਰ ਨੂੰ, ਲੋਕੀ ਡਰਦੇ ਨੇ। ਪਰ ਮੈਂ ਤੁਹਾਨੂੰ ਫਿਰ ਵੀ ਕਹਿਣਾ ਚਾਹੁੰਦਾ, ਤਰਨ ਤਾਰਨ ਦੇ ਵਿੱਚ ਇਹਨਾਂ ਦਾ ਬਹੁਤ ਬੁਰਾ ਹਾਲ ਹੋਣਾ। ਤੁਸੀਂ ਦੇਖ ਰਹੇ ਹੋ ਪਿੰਡਾਂ 'ਚ ਜਾਂਦੇ ਨੇ ਤੇ ਕਿਸ ਤਰੀਕੇ ਦੇ ਨਾਲ ਜਿਹੜੇ ਲੇਡੀਜ਼ ਨੇ ਜਾਂ ਜਿਹੜੇ ਹੋਰ ਜ਼ਿਮੀਂਦਾਰ ਲੋਕ ਨੇ, ਕਿਸ ਤਰੀਕੇ ਨਾਲ ਇਹਨਾਂ ਨੂੰ ਗਾਲਾਂ ਕੱਢ ਰਹੇ ਨੇ, ਧੱਕੇ ਮਾਰ ਰਹੇ ਨੇ। ਪਰ ਉਹਦੇ ਬਾਵਜੂਦ ਵੀ ਇਹਨਾਂ ਦੀ ਜਿਹੜੀ ਸਖਤੀ ਹੈ, ਅਫਸਰਾਂ ਕੋਲ ਸਖਤੀ ਪੂਰੀ ਕਰਾਈ ਜਾ ਰਹੀ ਹੈ।
ਆਪਾਂ ਸਰ ਦੁਬਾਰਾ ਉੱਤੇ ਆਨੇ ਆ ਕਲੈਕਟਰ ਰੇਟ ਤੇ। ਸਰ, ਤਹਿਸੀਲਾਂ ਵਿੱਚ ਜਿੱਦਾਂ ਪਹਿਲਾਂ ਮੇਲਾ ਲੱਗਾ ਹੁੰਦਾ ਸੀ, ਇਸ ਟਾਈਮ ਤਹਿਸੀਲਾਂ ਖਾਲੀ ਪਈਆਂ, ਕੀ ਲੱਗਦਾ ਇਹਦਾ ਕਾਰਨ ਜਿਹੜਾ 30 ਤੋਂ 40% ਕਲੈਕਟਰ ਰੇਟ ਹੈ, ਇਹੀ ਹੈ?
ਬਿਲਕੁਲ ਜੀ, ਇਹ ਜਿਹੜੇ ਇਹਨਾਂ ਨੇ ਰੇਟ ਵਧਾਏ ਨੇ, ਉਹੀ ਕਾਰਨ ਨੇ। ਮੈਂ ਕਿਹਾ ਵਪਾਰ ਪਹਿਲੋਂ ਵੀ ਨਹੀਂ ਸੀ ਹੈਗਾ। ਦੇਖੋ, ਇਹ ਮੇਲੇ ਵਾਲੀਆਂ ਗੱਲਾਂ ਤੇ ਬੜੀਆਂ ਤੁਸੀਂ ਪੁਰਾਣੀਆਂ ਕਰ ਰਹੇ ਹੋ, ਬਾਕੀ ਮੇਲੇ ਲੱਗਦੇ ਸੀ, ਬਹੁਤ ਬਿਜ਼ਨਸ ਸੀ ਪ੍ਰਾਪਰਟੀ ਦਾ, ਪਰ ਜਦੋਂ ਦੀ ਇਹ ਸਰਕਾਰ ਆਈ, ਐਨਓਸੀ ਨਹੀਂ ਦਿੰਦੇ। ਪਿਛਲੇ ਦੇਖੋ 2-3 ਸਾਲ ਦੇ ਇਹਨਾਂ ਨੇ ਐਨਓਸੀ ਬੰਦ ਕਰਤੀ, ਕਦੀ ਖੋਲ੍ਹ ਦਿੰਦੇ ਨੇ, ਕਦੀ ਬੰਦ ਕਰ ਦਿੰਦੇ ਨੇ। ਅੱਛਾ, ਇਹਨਾਂ ਦਾ ਇਹ ਨਹੀਂ ਪਤਾ ਲੱਗਦਾ ਬੰਦ ਇਹਨਾਂ ਨੇ ਕਦੋਂ ਕਰਤੀ ਹੈ, ਇਹ ਨਹੀਂ ਪਤਾ ਲੱਗਦਾ ਖੋਲ੍ਹ ਕਦੋਂ ਦਿੱਤੀ ਹੈ। ਆਂਦੇ ਨੇ, ਝੂਠ ਬੋਲ ਜਾਂਦੇ ਨੇ, ਐਨਓਸੀ ਖੋਲ੍ਹ ਤੇ। ਜਦੋਂ ਤਹਿਸੀਲਦਾਰ ਕੋਲ ਚਲੇ ਜਾਓ ਜਾਂ ਪਟਵਾਰੀ ਕੋਲ ਚਲੇ ਜਾਓ, ਉਹ ਕਹਿੰਦੇ ਨੇ ਸਾਡੇ ਕੋਲ ਕੋਈ ਆਰਡਰ ਨਹੀਂ ਆਇਆ। ਗੁੰਮਰਾਹ ਕਰਦੇ ਨੇ, ਝੂਠ ਬੋਲਦੇ ਨੇ।
ਤੁਸੀਂ ਬੰਦ ਦੀ ਗੱਲ ਕੀਤੀ, ਡੀਟੀਓ ਆਫਿਸ ਵੀ ਬੰਦ ਕਰ ਦਿੱਤੇ, ਤਾਲਾ ਲਗਾ ਦਿੱਤਾ ਗਿਆ ਵਾ ਸਰ।
ਇਹਨਾਂ ਦਾ ਵੱਸ ਚੱਲੇ ਨਾ ਜੀ, ਇਹ ਸਾਰਾ ਪੰਜਾਬ ਹੀ ਬੰਦ ਕਰ ਦੇਣ। ਕਿਉਂ ਕਿ ਅੱਜ ਐਕਚੁਅਲੀ ਇਹਨਾਂ ਨੂੰ ਸਰਕਾਰ ਚਲਾਣੀ ਨਹੀਂ ਆ ਰਹੀ। ਇਹਨਾਂ ਦਾ ਮਕਸਦ ਹੈ ਇਸ ਟਾਈਮ ਲੁੱਟਣਾ ਪੰਜਾਬ ਨੂੰ, ਵੀ ਪੰਜਾਬ ਨੂੰ ਲੁੱਟਣਾ ਕਿੱਦਾਂ ਹੈ। ਇਹਨਾਂ ਦਾ ਕੋਈ ਮਕਸਦ ਨਹੀਂ ਸਰਕਾਰ ਕਿੱਦਾਂ ਚਲਾਣੀ ਹੈ, ਕੋਈ ਡਿਵੈਲਪਮੈਂਟ ਕਿੱਦਾਂ ਕਰਨੀ ਹੈ, ਲੋਕਾਂ ਤੋਂ ਇੰਨਾ ਕਰਪਸ਼ਨ ਕਿੱਦਾਂ ਕਵਰ ਕਰਨੀ ਹੈ, ਕਿਸ ਤਰੀਕੇ ਦੇ ਨਾਲ। ਅੱਜ ਦੇਖੋ ਹਰ ਸ਼ਹਿਰ ਦੇ ਵਿੱਚ ਲੜਾਈਆਂ ਝਗੜੇ, ਲਾਅ ਐਂਡ ਆਰਡਰ ਦਾ ਕੀ ਹਾਲ ਹੈ, ਆਪਾਂ ਸਾਰੇ ਜਾਣਦੇ ਹਾਂ। ਇਹਨਾਂ ਨੂੰ ਕੋਈ ਵੀ ਮਹਿਕਮਾ ਚਲਾਉਣਾ ਨਹੀਂ ਆ ਰਿਹਾ, ਕਿਉਂਕਿ ਜਿਹੜੇ ਇਹਨਾਂ ਦੇ ਐਮਐਲਏ ਨੇ, ਇਹ ਭਗਵੰਤ ਮਾਨ ਨੂੰ ਸਾਰਾ ਸਾਰਾ ਪਤਾ ਹੈ। ਭਗਵੰਤ ਮਾਨ ਦੀ ਲਿਸਟਾਂ ਬਣਾ ਕੇ ਰੱਖਾ ਹੈ, ਲੁੱਟਣ ਤੇ ਬੈਠੇ ਨੇ। ਮੈਂ ਲੁਧਿਆਣਾ ਸੈਂਟਰ ਦੀ ਗੱਲ ਕਰਾਂ ਤਾਂ ਸਾਡੇ ਕੁਝ ਐਮਐਲਏ ਐਸੇ ਨੇ ਜਿਹੜੇ ਲੋਕੀ ਜਦੋਂ ਬਿਲਡਿੰਗਾਂ ਬਣਾਉਣ ਲੱਗਦੇ ਨੇ ਨਾ, ਤੇ ਉਹ ਕਹਿੰਦੇ ਜੀ ਦੋ ਕਮਰੇ ਲੱਗੇ ਆਪਾਂ, ਹਾਂ ਹਾਂ, ਪਾ ਲਓ, ਪਾ ਲਓ, ਪਾ ਲਓ। ਜਦੋਂ ਨੀਂਹ ਪੁੱਟਦੇ ਨੇ, ਨਾਲ ਹੀ ਅਫਸਰ ਆ ਜਾਂਦਾ ਹੈ। ਉਹ ਵੀ ਜੀ ਤੁਸੀਂ ਆਹ ਕੀ ਕਰਨ ਲੱਗੇ ਹੋ, ਇਹਦਾ ਨਕਸ਼ਾ ਦਿਖਾਓ, ਇਹ ਕਰੋ, ਨਹੀਂ ਤੇ ਐਮਐਲਏ ਨੂੰ ਮਿਲ ਲਓ।
ਕੋਈ ਨਾ ਕੋਈ ਖਾਮੀ।
ਐਮਐਲਏ ਕਹਿੰਦਾ ਹੈ, ਕੋਈ 2 ਲੱਖ ਮੰਗਦਾ, ਕੋਈ 3 ਲੱਖ ਮੰਗਦਾ, ਕੋਈ 5 ਲੱਖ ਮੰਗਦਾ। ਮੈਨੂੰ ਤੇ ਇੱਥੋਂ ਤੱਕ ਪਤਾ ਲੱਗਾ, ਤੁਹਾਡੇ ਸਾਹਮਣੇ ਆ ਜਾਣਾ। ਤੁਹਾਡੇ ਸਾਹਮਣੇ ਆ ਜਾਣਾ। ਲੋਕੀ ਲਿਸਟਾਂ ਬਣਾ ਕੇ ਬੈਠੇ ਨੇ, 4-4, 5-5, 10-10 ਲੱਖ ਰੁਪਈਆ ਲੋਕਾਂ ਦੇ ਕੋਲੋਂ, ਜਿਨ੍ਹਾਂ ਨੇ ਬਿਲਡਿੰਗਾਂ ਬਣਾਉਣ ਲੱਗੇ ਜਾਂ ਜਿਹੜੇ ਕੋਈ ਦੁਕਾਨ ਬਣਾਉਣ ਲੱਗੇ ਜਾਂ ਕੋਈ ਸ਼ੋਰੂਮ ਬਣਾਉਣ ਲੱਗੇ, ਇਹ ਲੋਕਾਂ ਦੇ ਕੋਲੋਂ ਇਹਨਾਂ ਨੇ ਮੰਗੇ ਨੇ ਔਰ ਇਹਨਾਂ ਨੇ ਪੈਸੇ ਲਏ ਨੇ। ਪਰ ਅੱਜ ਲੋਕੀ ਡਰੇ ਨੇ, ਅਗਲੇ ਕਹਿੰਦੇ ਜੀ ਅੱਜ ਰੌਲਾ ਪਾਵਾਂਗੇ ਤੇ ਇਹ ਸਰਕਾਰ ਇਹਨਾਂ ਦੀ ਹੈ, ਸਾਡਾ ਕੋਈ ਨਾ ਕੋਈ ਸਾਡਾ ਨੁਕਸਾਨ ਕਰਨਗੇ। ਔਰ ਉਹ ਤੁਹਾਡੇ ਸਾਹਮਣੇ, ਥੋੜੇ ਦਿਨ ਰੁਕ ਜਾਓ, ਲੋਕੀ ਤਿਆਰ ਬੈਠੇ ਨੇ। ਇਹ ਲੁਧਿਆਣੇ ਦੇ ਜਿਹੜੇ ਐਮਐਲਏ ਨੇ, ਕੁਝ ਐਮਐਲਏ ਨੇ ਤੇ ਇੰਨੀ ਕੁ ਲੁੱਟ ਖਸੁੱਟ ਕੀਤੀ ਹੋਈ ਹੈ, ਬਸ ਉਹ ਤੇ ਕਹਿੰਦੇ ਨੇ ਵੀ ਸਾਡੇ ਨਹੀਂ ਆ 4 ਦਿਨ ਰਹਿ ਗਏ ਨੇ, ਜੋ ਮਿਲਦਾ ਵਾ ਲੈ ਲਓ।
ਸਰ, ਲਾਅ ਐਂਡ ਆਰਡਰ ਦੀ ਗੱਲ ਕੀਤੀ ਹੈ ਤੁਸੀਂ, ਕਰਪਸ਼ਨ ਦੀ ਗੱਲ ਕੀਤੀ ਹੈ। ਮਾਨ ਸਾਹਿਬ ਜਦੋਂ ਸਰਕਾਰ ਬਣਨੀ ਸੀ, ਉਸ ਟਾਈਮ ਕਹਿੰਦੇ ਸੀ ਕੋਈ ਵੀ ਪ੍ਰੋਟੈਸਟ ਨਹੀਂ ਹੋਏਗਾ, ਕੋਈ ਵੀ ਧਰਨਾ ਨਹੀਂ ਹੋਏਗਾ। ਲੱਗਦਾ ਕਿਸ ਗੱਲ ਤੇ ਜਿਹੜੀ ਪੰਜਾਬ ਸਰਕਾਰ ਖਰੀ ਉਤਰੀ ਹੈ ਔਰ ਤੇ 4 ਸਾਲ ਪੂਰੇ ਹੋਣ ਤੇ ਆ ਚੁੱਕੇ ਨੇ, ਕਿਸ ਨਜ਼ਰੀਏ ਨਾਲ ਤੁਸੀਂ ਦੇਖ ਰਹੇ ਹੋ ਸਰ ਸਰਕਾਰ ਨੂੰ?
ਦੇਖੋ, ਇਹ ਜਿਹੜੇ ਵੀ ਇਹਨਾਂ ਨੇ ਜਿੰਨੇ ਵੀ ਵਾਅਦੇ ਕੀਤੇ ਸੀ ਨਾ ਜੀ, ਇਹਨੂੰ ਇੱਕ ਵੀ ਵਾਅਦਾ ਦੱਸ ਦਿਓ ਇਹਨਾਂ ਨੇ ਪੂਰਾ ਕੀਤਾ ਹੋਵੇ। ਉਹ ਯਾਰ, ਇਹ ਤੇ ਬੱਚਿਆਂ ਦੀਆਂ ਕਸਮਾਂ ਖਾਧੀਆਂ ਇਹਨਾਂ ਨੇ ਵੀ ਅਸੀਂ ਕਿਸੇ ਪਾਰਟੀ ਨਾਲ ਗੱਠਜੋੜ ਨਹੀਂ ਕਰਾਂਗੇ। ਤੇ ਅੱਜ ਦੇਖੋ, ਜਦੋਂ ਸਰਕਾਰ ਬਣਾਉਣ ਦਾ ਟਾਈਮ ਤੇ ਸਭ ਤੋਂ ਪਹਿਲਾਂ ਕਾਂਗਰਸ, ਜਿਹਨੂੰ ਕੋਸਦੇ ਰਹੇ, ਜਿਨ੍ਹਾਂ ਦੀਆਂ ਮਤਲਬ ਇਹ ਜਿਹੜੇ ਉਹਨਾਂ ਨਾਮ ਬਣਾਏ ਸੀ ਉਹਨਾਂ ਦੇ, ਫਲਾਣਾ ਕਰਪਟ ਹੈ, ਫਲਾਣਾ ਚੋਰ ਹੈ, ਫਲਾਣਾ ਚੋਰ ਹੈ, ਕੇਜਰੀਵਾਲ ਬੋਲਦਾ ਸੀ। ਤੇ ਅੱਜ ਉਹਨਾਂ ਨੂੰ ਨਾਲ ਲੈ ਕੇ ਸਰਕਾਰਾਂ ਬਣਾਈਆਂ ਨੇ ਔਰ ਬੱਚਿਆਂ ਦੀਆਂ ਕਸਮਾਂ ਖਾ ਕੇ ਇਹਨਾਂ ਨੇ ਸਰਕਾਰਾਂ ਬਣਾਈਆਂ। ਪਰਮਾਤਮਾ ਬੱਚਿਆਂ ਦੀ ਉਮਰ ਲੰਬੀ ਕਰੇ। ਅਸੀਂ ਦੇਖੋ ਸਾਰੇ ਕਬੀਲਦਾਰ ਹਾਂ। ਬੱਚਿਆਂ ਦੀ ਉਮਰ, ਉਹਨਾਂ ਦੀ ਪਰਿਵਾਰ ਦੀ ਪਰਮਾਤਮਾ ਸੁੱਖ ਸ਼ਾਂਤੀ ਦੇਵੇ। ਪਰ ਜਿਸ ਤਰੀਕੇ ਨਾਲ ਬੱਚਿਆਂ ਦੀਆਂ ਕਸਮਾਂ ਇਹਨਾਂ ਨੇ ਖਾਧੀਆਂ ਨੇ, ਇਹਨਾਂ ਦਾ ਨਾਸ ਹੋਣਾ ਦੇਖ ਲੈਣਾ, ਬੇੜਾ ਗਰਕ ਹੋਣਾ ਇਹਨਾਂ ਲੋਕਾਂ ਦਾ। ਬੱਚਿਆਂ ਦੀਆਂ ਕਸਮਾਂ ਖਾਣੀਆਂ, ਭਗਵਾਨ ਦੀ ਕਸਮ ਖਾਣੀ, ਹਰ ਟਾਈਮ ਝੂਠ ਬੋਲਣਾ, ਕਹਿਣਾ ਕੁਛ ਹੋਰ, ਕਰਨਾ ਕੁਛ ਹੋਰ, ਇਹ ਭਗਵਾਨ ਤੇ ਦੇਖ ਰਿਹਾ ਔਰ ਇਹਨਾਂ ਨੂੰ ਉਸ ਚੀਜ਼ ਦੀ ਸਜ਼ਾ ਮਿਲੇਗੀ।
ਸਰ, ਜਿਹੜੇ ਕਲੈਕਟਰ ਰੇਟ 30 ਤੋਂ 40% ਵਧਾਏ, ਕਿਉਂ ਵਧਾਏ? ਕੀ ਗੱਲ ਹੈ? ਖਜ਼ਾਨਾ ਖਾਲੀ ਹੋ ਗਿਆ ਸੀਗਾ, ਖਜ਼ਾਨਾ ਭਰਨ ਤੇ ਸਰਕਾਰ ਲੱਗੀ ਹੋਈ ਹੈ? ਕੀ ਲੱਗਦਾ, ਕਾਰਨ ਕੀ ਲੱਗਦਾ ਸਰ ਤੁਹਾਨੂੰ? ਤੁਹਾਡੀ ਕੀ ਸੋਚ ਹੁੰਦੀ ਹੈ?
ਦੇਖੋ, ਬਿਲਕੁਲ ਤੁਸੀਂ ਇਹ ਠੀਕ ਕਹਿ ਰਹੇ ਹੋ, ਖਜ਼ਾਨਾ ਭਰਨ ਤੇ ਵੀ ਖਜ਼ਾਨੇ 'ਚ ਪੈਸੇ ਉਹਨਾਂ ਕੋਲ ਹੈ ਨਹੀਂ। ਔਰ ਇਹ ਕਹਿੰਦੇ ਜੀ ਹਜ਼ਾਰ ਹਜ਼ਾਰ ਰੁਪਏ ਪਾਣਾ ਹੈ। ਹੁਣ ਪਹਿਲੋਂ ਤੇ ਇਹਨਾਂ ਨੇ ਜ਼ਿਮੀਂਦਾਰਾਂ ਦੀਆਂ ਜ਼ਮੀਨਾਂ ਜਿਹੜੀਆਂ ਸੀ ਰਿਕਵਾਇਰ ਕਰਨ ਦੀ ਕੋਸ਼ਿਸ਼ ਕੀਤੀ, ਤੇ ਜਦੋਂ ਜ਼ਿਮੀਂਦਾਰਾਂ ਨੇ ਡੰਡਾ ਚੁੱਕ ਲਿਆ ਤੇ ਕਿਸ ਤਰੀਕੇ ਨਾਲ ਇਹ ਭੱਜੇ ਨੇ, ਕਿਸ ਤਰੀਕੇ ਨਾਲ ਆਪਣੇ ਜਿਹੜੇ ਕਾਨੂੰਨ ਬਣਾਏ ਸੀ ਇਹਨਾਂ ਨੂੰ ਵਾਪਸ ਲਏ ਨੇ, ਆਪਾਂ ਸਾਰੇ ਜਾਣਦੇ ਹਾਂ। ਹੁਣ ਅੱਜ ਦੇਖੋ, ਇਹ ਜਿਹੜੀਆਂ ਯੂਨੀਵਰਸਿਟੀ ਵੇਚ ਰਹੇ ਨੇ, ਬਿਜਲੀ ਬੋਰਡ ਦੀ ਜਗ੍ਹਾ ਵੇਚ ਰਹੇ ਨੇ।
ਬਿਜਲੀ ਬੋਰਡ।
ਔਰ ਇਹ ਕਹਿੰਦੇ ਨੇ ਵੀ ਜੋ ਪੰਜਾਬ ਵਿੱਚ ਬਚਿਆ ਹੈ, ਉਹਨੂੰ ਵੇਚ ਦਈਏ। ਇਹ ਤੇ ਕਹਿੰਦੇ ਸੀ ਵੀ ਪੁਰਾਣੀਆਂ ਸਰਕਾਰਾਂ ਨੇ ਪੰਜਾਬ ਦੇ ਵਿੱਚ ਕਰਜ਼ਾ ਇੰਨਾ ਚੜ੍ਹਾਤਾ ਹੈ, ਕਰਜ਼ੇ 'ਚ ਡੁਬੋਇਆ ਹੋਇਆ ਹੈ। ਤੇ ਅੱਜ ਜਿੰਨਾ ਪਿਛਲੇ 70 ਸਾਲ 'ਚ, 60 ਸਾਲ 'ਚ ਕਰਜ਼ਾ ਚੜ੍ਹਿਆ ਨਾ ਜੀ, 60, 65, 70 ਸਾਲ ਦੇ ਕਰਜ਼ਾ ਚੜ੍ਹਿਆ, ਇਹਨਾਂ ਨੇ ਤੇ 3 ਸਾਲ 'ਚ ਓਨਾ ਲੈ ਲਿਆ।
ਸਰ, ਤੁਸੀਂ ਕਰਜ਼ੇ ਦੀ ਗੱਲ ਕਰ ਰਹੇ ਹੋ, ਫਿਰ ਇਹ ਐਡਵਰਟਾਈਜ਼ਮੈਂਟ ਤਾਂ ਕਰੋੜਾਂ ਰੁਪਏ ਦੀ, ਤੁਸੀਂ ਦੇਖ ਲਓ, ਬਾਹਰ ਨਿਕਲੋ, ਤੁਹਾਨੂੰ 10 ਬੈਨਰ ਮੇਰੇ ਖਿਆਲ ਨਾਲ ਇਸੇ ਮਾਨ ਸਾਹਿਬ ਦੇ ਇਸੇ ਰੋਡ ਤੇ ਨਜ਼ਰ ਆ ਜਾਣਗੇ। ਕੀ ਕਰਨਾ ਫਿਰ? ਐਡਾਂ ਦੇ ਵਾਸਤੇ ਤਾਂ ਪੈਸੇ ਬੜੇ।
ਪ੍ਰਚਾਰ, ਝੂਠਾ ਪ੍ਰਚਾਰ। ਇਹ ਪ੍ਰਚਾਰ ਤੇ ਸਿਰ ਤੇ ਜਿੰਦੇ ਪਏ ਨੇ। ਜਿਹੜਾ ਪੈਸਾ ਸਾਡਾ ਕਰਜ਼ੇ ਦੇ ਪੈਸਾ ਲੈ ਕੇ, ਕਰਜ਼ੇ 'ਚ ਅੱਜ ਦੇਖੋ ਡਬਲ ਡਬਲ ਕਰਜ਼ਾ ਹੋ ਗਿਆ। ਜਿੰਨਾ ਕਰਜ਼ਾ ਇਹਨਾਂ ਦੀ ਸਰਕਾਰ ਤੋਂ ਆਉਣ ਤੋਂ ਪਹਿਲਾਂ ਸੀ ਤੇ ਉਹਦੇ ਨਾਲੋਂ ਡਬਲ ਦੇ ਨੇੜੇ ਪਹੁੰਚ ਗਿਆ। ਤੇ ਜੇ ਇਹਨਾਂ ਕੋਲ ਹੈਗਾ ਸੀ ਵੀ ਅਸੀਂ ਵੀ ਪੁਰਾਣੇ ਹਿਸਾਬ ਲੈਣੇ ਨੇ, ਤੇ ਇਹਨਾਂ ਕੋਲ ਹਿਸਾਬ ਕੌਣ ਲਏਗਾ ਹੁਣ? ਇਹ ਹਿਸਾਬ ਕਿਹਨੂੰ ਦੇਣਗੇ? ਜਿਹੜਾ ਇਹਨਾਂ ਨੇ ਕਰਜ਼ਾ ਲਿਆ, ਕਿੱਥੇ ਲਾਇਆ? ਤੁਹਾਡੇ ਸਾਹਮਣੇ ਸਰਕਾਰ ਚੇਂਜ ਹੋ ਜਾਣੀ ਹੈ। ਔਰ ਇਹ ਇੱਕ ਇੱਕ ਜਿਹੜੇ ਐਮਐਲਏ ਨੇ ਨਾ, ਜਿਹੜੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਪਏ ਨੇ, ਬੜੇ ਇਮਾਨਦਾਰ ਕਹਿੰਦੇ ਪਏ ਨੇ, ਤੁਹਾਡੇ ਸਾਹਮਣੇ ਅੱਜ ਮੈਂ ਜਨਤਾ ਨੂੰ ਕਹਿਣਾ ਚਾਹੁੰਦਾ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ ਵਿੱਚ ਬਣ ਗਈ ਔਰ ਇਹਨੇ ਇੱਕ ਇੱਕ ਇਹਨਾਂ ਦਾ ਐਮਐਲਏ ਵੇ, ਜਿਹੜੇ ਕਰੋੜਾਂ ਰੁਪਏ ਕਮਾਉਂਦੇ ਪਏ ਨੇ, ਇਹ ਇਹਨੂੰ ਹਿਸਾਬ ਦੇਣਾ ਪਏਗਾ। ਇਹ ਜਨਤਾ ਦਾ ਪੈਸਾ ਇਹਨੂੰ ਲੁਟਾਉਣਾ ਪਏਗਾ। ਅੱਜ ਜਿਸ ਤਰੀਕੇ ਦੇ ਨਾਲ ਦੇਖੋ ਭੁੱਲਰ ਸਾਹਿਬ, ਪੁਲਿਸ ਅਫਸਰ, ਡੀਆਈਜੀ, ਕਰੋੜਾਂ ਰੁਪਈਆ ਨਿਕਲਦੇ ਪਏ ਨੇ। ਔਰ ਮੈਂ ਤੁਹਾਨੂੰ ਇੱਕ ਹੋਰ ਦੱਸ ਦਿਆਂ, ਸੀਬੀਆਈ ਦੇ ਰਡਾਰ ਤੇ ਹੋਰ ਵੀ ਹੈਗੇ ਨੇ ਬੰਦੇ, 10-12 ਲੋਕ ਅਫਸਰ ਹੋਰ ਹੈਗੇ ਨੇ ਜਿਨ੍ਹਾਂ ਨੇ ਲੁੱਟ ਖਸੁੱਟ ਕੀਤੀ ਹੈ ਔਰ ਜਿਨ੍ਹਾਂ ਨੇ ਲੁੱਟ ਖਸੁੱਟ ਕਰਕੇ ਕੇਜਰੀਵਾਲ ਨੂੰ ਪੈਸੇ ਦੇ ਰਹੇ ਨੇ। ਸਰਕਾਰ ਨੂੰ ਸਭ ਪਤਾ ਹੈ। ਪੰਜਾਬ ਦੇ ਵਿੱਚ ਜਿਹੜੇ ਅਫਸਰਾਂ ਨੇ ਲੁੱਟ ਖਸੁੱਟ ਕਰਕੇ, ਗਲਤ ਕੰਮ ਕਰਵਾ ਕੇ ਪੰਜਾਬ ਦੇ ਵਿੱਚ ਕੇਜਰੀਵਾਲ ਦਾ ਢਿੱਡ ਭਰਿਆ ਹੈ, ਕੇਜਰੀਵਾਲ ਨੂੰ ਪੈਸੇ ਦਿੱਤੇ ਨੇ, ਜਾਓ ਬਿਹਾਰ 'ਚ ਪੈਸੇ ਲਾਓ, ਪੰਜਾਬ ਦੇ ਪੈਸੇ, ਜਾਓ ਗੁਜਰਾਤ 'ਚ ਪੈਸੇ ਲਾਓ, ਇੱਕ ਇੱਕ ਰਿਕਾਰਡ ਹੈ ਸੀਬੀਆਈ ਦੇ ਕੋਲ। ਔਰ ਤੁਹਾਡੇ ਸਾਹਮਣੇ ਆਏਗਾ ਬੜੀ ਜਲਦੀ। ਕੁਝ ਵੱਡੇ ਤੋਂ ਵੱਡੇ ਅਫਸਰ ਜਿਹੜੇ ਨੇ, ਉਹ ਸਲਾਖਾਂ ਦੇ ਪਿੱਛੇ ਮੈਂ ਤੁਹਾਨੂੰ ਦਿਖਾਵਾਂਗਾ। ਜਿਸ ਤਰੀਕੇ ਨਾਲ ਭੁੱਲਰ ਅੱਜ ਸਲਾਖਾਂ ਦੇ ਪਿੱਛੇ ਬੈਠਾ ਨਾ, ਸੀਬੀਆਈ ਨੇ ਫੜਿਆ, ਉਸੇ ਤਰੀਕੇ ਨਾਲ ਸੀਬੀਆਈ ਨੇ ਪੰਜਾਬ ਦੇ 8-10 ਅਫਸਰ ਘੱਟੋ ਘੱਟ ਹੋਣਗੇ ਜਿਹੜੇ ਇਸ ਟਾਈਮ ਰਡਾਰ ਤੇ ਨੇ, ਔਰ ਬੜੀ ਜਲਦੀ ਜਿਹੜਾ ਵੇ ਇਹ ਤੁਹਾਨੂੰ ਸਲਾਖਾਂ ਦੇ ਪਿੱਛੇ ਨਜ਼ਰ ਆਉਣਗੇ।
ਤੇ ਸਰ, ਜਾਂਦੇ ਜਾਂਦੇ ਕੀ ਤੁਸੀਂ ਸੁਨੇਹਾ ਦੇਣਾ ਚਾਹੋਗੇ, ਕਲੈਕਟਰ ਰੇਟ ਨੂੰ ਵੀ ਗੱਲ ਕਰ ਲਈਏ ਉਸ ਨੂੰ ਲੈ ਕੇ?
ਦੇਖੋ, ਕਲੈਕਟਰ ਰੇਟ ਬਹੁਤ ਪੰਜਾਬ ਦੇ ਪੰਜਾਬੀਆਂ ਦੇ ਨਾਲ ਵਪਾਰ ਦੇ ਉੱਪਰ ਬਹੁਤ ਧੱਕਾ ਲੱਗਾ ਵਪਾਰ ਦਾ ਪੰਜਾਬ ਦੇ ਵਿੱਚ। ਕਲੈਕਟਰ ਰੇਟ ਜ਼ਿਆਦਾ ਹੋਣ ਦੇ ਕਰਕੇ ਜਿਹੜੀ ਇੱਕਦਮ ਸੇਲ, ਜਿਹੜੀ ਪਰਚੇਜ ਹੈ, ਬਿਲਕੁਲ ਬੰਦ ਹੋ ਗਈ ਹੈ। ਇਹ ਜਿਹੜੇ ਕਾਨੂੰਨ ਇਹਨਾਂ ਨੇ ਬਣਾਏ, ਇਹਨੂੰ ਵਾਪਸ ਲੈਣਾ ਚਾਹੀਦਾ, ਕਿਉਂਕਿ ਵਪਾਰ ਚੱਲਣਾ ਚਾਹੀਦਾ ਵੇ। ਜੇ ਵਪਾਰ ਨਹੀਂ ਚੱਲੇਗਾ ਤੇ ਤੁਹਾਡੀ ਸਰਕਾਰ ਕਿੱਦਾਂ ਚੱਲੇਗੀ? ਅੱਜ ਵਪਾਰੀ ਜਿਹੜਾ ਵੇ, ਇਹਨਾਂ ਨੂੰ ਆਉਣ ਦਿਓ ਟਾਈਮ 27 ਚ, ਮੈਂ ਇਹਨਾਂ ਜ਼ਮਾਨਤ ਜ਼ਬਤ ਹੋਣੀ ਹੈ, ਤੁਹਾਡੇ ਸਾਹਮਣੇ ਆਣਾ ਹੈ। ਇਹ ਜੋ ਵੀ ਇਹ ਧੱਕਾ ਕਰ ਰਹੇ ਨੇ, ਇਹ ਧੱਕਾ ਹੀ ਕਰ ਰਹੇ ਨੇ। ਲੋਕਾਂ ਦੇ ਵਪਾਰ ਤਬਾਹ ਕਰ ਰਹੇ ਨੇ, ਲੋਕਾਂ ਦੇ ਪੈਸਿਆਂ ਤੇ ਇਹਨਾਂ ਦੀ ਅੱਖ ਹੈ।
ਇਹ ਲੁੱਟਣਾ ਚਾਹੁੰਦੇ ਨੇ ਲੋਕਾਂ ਨੂੰ, ਡਰਾਉਣਾ ਚਾਹੁੰਦੇ ਨੇ। ਤੁਹਾਡੇ ਸਾਹਮਣੇ ਜਦੋਂ ਸੈਟਿੰਗਾਂ ਹੋ ਜਾਣਗੀਆਂ, ਜਿਹੜੇ ਉਹਨਾਂ ਕਲੈਕਟਰ ਰੇਟ ਵਧਾਏ ਨੇ, ਤੇ ਉਹ ਵੀ ਦੇਖ ਲਓ, ਇਹਨਾਂ ਵਾਪਸ ਲੈ ਲੈਣਾ, ਲੈਣਗੇ ਵਾਪਸ। ਇਹ ਥੁੱਕ ਕੇ ਚੱਟਣ ਵਾਲੀ ਸਰਕਾਰ ਹੈ। ਜਿਸ ਤਰੀਕੇ ਨਾਲ ਜ਼ਿਮੀਂਦਾਰਾਂ ਨੇ ਡਾਂਗ ਚੁੱਕ ਕੇ ਆਪਣੇ ਜ਼ਿਮੀਂਦਾਰਾਂ ਨੇ ਕਾਨੂੰਨ ਵਾਪਸ ਕਰਾਇਆ, ਜਿਹੜੇ ਜ਼ਮੀਨ ਇਹਨਾਂ ਨੇ ਵੇਚਣ ਦਾ ਉਹਨਾਂ ਦਾ ਕਾਨੂੰਨ ਬਣਾਏ ਸੀ, ਕਰਾਏ ਨਾ ਜੀ, ਥੁੱਕ ਕੇ ਚੱਟਿਆ ਨਾ ਇਹਨਾਂ ਨੇ। ਔਰ ਇਹਨਾਂ ਥੁੱਕ ਕੇ ਚੱਟਣ ਦੀ ਆਦਤ ਹੈ, ਤੁਹਾਡੇ ਸਾਹਮਣੇ ਆਏਗਾ। ਲੋਕਾਂ ਨੇ ਇਹਨਾਂ ਦੇ ਨਾਂ ਤੇ ਯੂਨਿਟਸ ਵਿਕਣ ਦੇਣੀਆਂ ਨੇ, ਨਾ ਇਹਨਾਂ ਨੇ ਬਿਜਲੀ ਦੇ ਮਹਿਕਮੇ ਦੀ ਜ਼ਮੀਨਾਂ ਵਿਕਣ ਦੇਣੀਆਂ ਨੇ। ਅੱਜ ਪੰਜਾਬ ਜਾਗ ਚੁੱਕਾ ਹੈ। ਪੰਜਾਬ ਆਪਣੀ ਪੰਜਾਬ ਦੀ ਜ਼ਮੀਨ ਕਿਉਂ ਵੇਚਣ ਦੇਗਾ ਇਹਨਾਂ ਨੂੰ? ਮੈਂ ਤੇ ਚਾਹੇ ਬਿਜਲੀ ਮਹਿਕਮਾ ਹੈ, ਚਾਹੇ ਕੋਈ ਵੀ ਮਹਿਕਮਾ ਹੈ, ਜਿਹੜੇ ਜਿਹੜੇ ਮਹਿਕਮੇ ਦੀ ਜ਼ਮੀਨ ਵੇਚ ਰਹੇ ਨੇ, ਭਾਰਤੀ ਜਨਤਾ ਪਾਰਟੀ ਤਗੜੀ ਹੋ ਕੇ ਉਹਨਾਂ ਦੀ ਸਪੋਰਟ ਕਰੇਗਾ। ਪੰਜਾਬ ਦੀ ਅਸੀਂ 1 ਇੰਚ ਵੀ ਜਗ੍ਹਾ ਵੇਚਣ ਨਹੀਂ ਦਿਆਂਗੇ। ਜ਼ਮੀਨਾਂ ਵੇਚ ਕੇ ਤੇ ਆਪਣੇ ਢਿੱਡ ਭਰ ਲੈਣ, ਇਹ ਲੁੱਟ ਖਸੁੱਟ ਕਰਕੇ ਪੰਜਾਬ ਦੇ ਪੈਸੇ ਨੂੰ ਬਾਹਰ ਲੈ ਜਾਣ ਜਾਂ ਪੰਜਾਬ ਦੇ ਪੈਸੇ ਨੂੰ ਐਡਾਂ ਦੇ ਉੱਪਰ ਲਗਾ ਦੇਣ, ਪੰਜਾਬੀ ਹੁਣ ਇਹ ਨਹੀਂ ਹੁੰਦਾ ਹੈਗਾ।
ਬਹੁਤ ਬਹੁਤ ਧੰਨਵਾਦ ਤੁਹਾਡਾ। ਇਹ ਸਨ ਸਾਡੇ ਨਾਲ ਗੁਰਦੇਵ ਸ਼ਰਮਾ ਦੇਬੀ ਜੀ, ਬੀਜੇਪੀ ਨੇਤਾ ਔਰ ਪੰਜਾਬ ਕੈਸ਼ੀਅਰ, ਜਿਹਨਾਂ ਨਾਲ ਆਪਾਂ ਗੱਲਬਾਤ ਕੀਤੀ ਹੈ। ਜਿਸ ਤਰ੍ਹਾਂ ਕਿ 30 ਤੋਂ 40% ਕਲੈਕਟਰ ਰੇਟ ਵਧਾਇਆ ਗਿਆ ਵਾ, ਇਹਦੇ ਨਾਲ ਲੋਕਾਂ ਦੀ ਜੇਬ ਤੇ ਅਸਰ ਤਾਂ ਹੋਵੇਗਾ, ਬਾਕੀ ਜਿਹੜਾ ਕਾਰੋਬਾਰ ਦਾ ਬਿਲਕੁਲ ਠੱਪ ਹੋ ਚੁੱਕਾ ਔਰ ਤਹਿਸੀਲਾਂ ਵੀ ਤੁਹਾਨੂੰ ਬਿਲਕੁਲ ਖਾਲੀ ਨਜ਼ਰ ਆਉਣਗੀਆਂ। ਇਹ ਸਿਰਫ ਔਰ ਕਲੈਕਟਰ ਰੇਟ ਵਧਾਉਣ ਕਰਕੇ ਜਿਹੜਾ 30 ਤੋਂ 40% ਰੇਟ ਵਧਿਆ ਵਾ, ਉਸ ਕਾਰਨ ਹੀ ਹੈ, ਕਿਉਂਕਿ ਬਾਕੀ ਵਕਤ ਦੱਸੇਗਾ ਕਿ ਸਰਕਾਰ ਇਹ ਜਿਹੜਾ 30 ਤੋਂ 40% ਜਿਹੜਾ ਕਲੈਕਟਰ ਰੇਟ ਵਧਾਇਆ, ਵਾਪਸ ਲੈਂਦੀ ਹੈ ਜਾਂ ਨਹੀਂ ਲੈਂਦੀ। ਬਾਕੀ ਹੋਰ ਵੀ ਨਵੀਂ ਅਪਡੇਟ ਲੈ ਕੇ ਹਾਜ਼ਰ ਹਾਂ।